ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਠਾਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ।
ਹਾਂਜੀ।
ਸੋ ਇੱਕ ਵਾਰ ਅਸੀਂ ਫੇਰ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ,
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਸੋ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ। ਸਾਰਿਆਂ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਤੇ ਆਪਾਂ ਇਦਾਂ ਹੀ ਮਿਲਦੇ ਜੁਲਦੇ ਰਹੀਏ, ਹਨਾ।
ਹਾਂਜੀ।
ਤੇ ਸਭ ਤੋਂ ਪਹਿਲਾਂ ਆਪਾਂ ਦਿੰਦੇ ਹਾਂ ਪਿਛਲੀ ਵਾਰ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ, ਕਾਲੀ ਕਲੂਟੀ ਮਿੱਠੇ ਉਹਦੇ ਬੋਲ, ਘਰ ਉਹਦਾ ਹੈ ਨਹੀਂ, ਰਹਿੰਦੀ ਅੰਬਾਂ ਕੋਲ। ਇਹਦਾ ਜਵਾਬ ਹੈਗਾ ਜੀ ਕੋਇਲ।
ਕੋਇਲ, ਹਨਾ। ਸਾਰਿਆਂ ਨੇ
ਹਾਂਜੀ, ਹਾਂ, ਜਵਾਬ ਦਿੱਤੇ ਐਤਕੀ ਬਹੁਤ।
ਐਤਕੀ ਕਾਫੀ ਜਵਾਬ ਆਏ, ਆਪਣਾ ਤਾਲਮੇਲ
ਬਹੁਤ ਵਧੀਆ ਲੱਗਦਾ ਆ ਜਦੋਂ ਤੁਹਾਡੇ ਕਮੈਂਟ ਪੜ੍ਹਦੇ ਆ ਨਾ, ਸੱਚੀ ਬਹੁਤ ਐਨਰਜੀ ਆ ਜਾਂਦੀ ਸਾਡੇ 'ਚ ਵੀ।
ਬਿਲਕੁਲ, ਇਹੀ ਨਾਲੇ ਇਹੀ ਸਾਡੀ ਐਨਰਜੀ ਆ, ਸਾਨੂੰ ਤਾਕਤ ਮਿਲਦੀ ਹੈ, ਹਿੰਮਤ ਮਿਲਦੀ ਹੈ।
ਹਾਂਜੀ, ਬਿਲਕੁਲ। ਹਾਂਜੀ।
ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਉਹਨਾਂ ਦੇ ਨਾਂ ਜਿਨ੍ਹਾਂ ਨੇ ਪਿਛਲੀ ਵਾਰ ਦਾ ਜਵਾਬ ਸਹੀ ਦਿੱਤਾ ਹੈ। ਇੱਥੇ ਹੈ ਜੀ ਭੱਟੀ ਪੰਜਾਬੀ, ਗੁਰਦਿਆਲ ਸਿੰਘ, ਹਰਪ੍ਰੀਤ ਸਿੰਘ, ਬਲਵਿੰਦਰ ਕੌਰ,
ਹਾਂਜੀ। ਹਾਂਜੀ। ਹਾਂਜੀ।
ਪਿੰਡ ਵਾਲੇ ਭੈਣ ਜੀ।
ਹਾਂਜੀ।
ਪਿੰਡ ਵਾਲੇ ਭੈਣ ਜੀ, ਇਹਨਾਂ ਨੇ ਪਹਿਲੀ ਵਾਰੀ ਜਵਾਬ ਦਿੱਤਾ ਸਾਡੀ ਚੈਨਲ ਤੇ। ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ। ਹਾਂਜੀ, ਬਿਲਕੁਲ।
ਯੋਗਰਾਜ ਸੁਖਾਨਾ, ਕੁਲਵੰਤ Kalsi, ਯੂਪੀ ਦੇ ਪੰਜਾਬੀ ਪਿੰਡ।
ਕੁਲਵੰਤ ਹਾਂਜੀ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਾਰਿਆਂ ਦਾ thank you ਜੀ ਬਹੁਤ ਬਹੁਤ।
ਤੇ ਬੜਾ ਵਧੀਆ ਲੱਗਦਾ ਹੁੰਦਾ ਸੀ ਉਹ ਮਾਹੌਲ, ਜਦੋਂ ਖੱਤਿਆਂ ਦੇ ਵਿੱਚ ਜਾਣਾ ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ ਕਿ ਸਵੇਰੇ ਸਵੇਰੇ ਜਾਣਾ ਤਾਂ ਤੇਲ ਜਿਹੀ ਪਈ ਹੁੰਦੀ ਸੀ ਤੇ ਉਹ ਇੱਦਾਂ ਜਦੋਂ ਸੂਰਜ ਦੀ ਪਹਿਲੀ ਕਿਰਨ ਹੈ ਨਾ ਪੈਣੀ ਉਹਨਾਂ 'ਤੇ, ਤੇ ਇੱਦਾਂ ਚਮਕਣੀ ਮੋਤੀਆਂ ਵਾਂਗੂ, ਤੇ ਬੜਾ ਵਧੀਆ ਲੱਗਦਾ ਹੁੰਦਾ ਸੀ। ਕਈ ਕੰਮ ਕਰਨੇ ਜਿਹੜੇ ਆਪ, ਫਿਰ ਕਈ ਵਾਰੀ ਮੱਝਾਂ ਖੋਲ੍ਹ ਲੈਣੀਆਂ ਤੇ ਬਾਹਰ ਛੱਡ ਲੈਣੀਆਂ, ਹੈ ਨਾ, ਤੇ ਉੱਤੇ ਬਹਿ ਜਾਣਾ ਤੇ ਉਹਨਾਂ ਨੇ ਘਾਹ ਚਰਦੀਆਂ ਰਹਿਣਾ।
ਹਾਂ,
ਬੜਾ ਵਧੀਆ ਲੱਗਦਾ ਹੁੰਦਾ ਸੀ।
ਹਾਂਜੀ।
ਸਾਰਿਆਂ ਨੇ ਦੇਖਣਾ, ਉਹ ਵੀ ਬੈਠਾ, ਉਹ ਵੀ ਬੈਠਾ, ਅਸੀਂ ਵੀ ਚੜ੍ਹ ਕੇ ਬਹਿ ਜਾਣਾ ਉੱਤੇ, ਬੜਾ ਆਨੰਦ ਕਰਨਾ। ਫਿਰ ਘਰ ਆਣ ਕੇ ਉਹਨਾਂ ਨੂੰ ਨਲਾਉਣਾ ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ ਉਹ ਟਾਈਮ ਜਿਹੜਾ, ਉਹ ਬਹੁਤ ਵਧੀਆ ਸੀਗਾ, ਹੈ ਨਾ।
ਸਹੀ ਗੱਲ ਆ।
ਤੇ ਨਾਨਕਿਆਂ ਦੇ ਰਹਿਣ ਜਾਣਾ, ਜਦੋਂ ਮਹੀਨਿਆਂ ਦੀਆਂ ਛੁੱਟੀਆਂ ਹੁੰਦੀਆਂ ਸੀ ਗਰਮੀਆਂ ਦੀਆਂ, ਤੇ ਨਾਨਕਿਆਂ ਦੇ ਰਹਿਣ ਜਾਣਾ।
ਹਾਂਜੀ, ਹਾਂਜੀ, ਉਹੀ ਛਾਬੇ 'ਚ ਪਈਆਂ ਹੁੰਦੀਆਂ ਸੀ ਰੋਟੀਆਂ, ਤਾਂ ਉਹਦੀ ਚੱਕ ਲੈਣੀਆਂ, ਤਾਂ ਮੱਖਣ ਚੱਕ ਲੈਣਾ, ਤਾਂ ਮੱਖਣ ਲਾ ਕੇ ਉੱਦਾਂ ਹੀ ਖਾ ਲੈਣੀ। ਉਹ ਪੂਣੀ ਵੱਟ ਕੇ ਨਾ, ਤਾਂ ਲੂਣ ਪਾ ਕੇ ਮੱਖਣ ਪਾ ਕੇ ਤਾਂ ਉੱਦਾਂ ਹੀ ਖਾ ਲੈਣੀ।
ਉੱਦਾਂ ਹੀ ਖਾ ਲੈਣਾ। ਸਹੀ ਗੱਲ ਆ।
ਉਹ ਰੋਟੀ ਬੜੀ ਸਵਾਦ ਲੱਗਦੀ ਹੁੰਦੀ ਸੀ ਉਹ ਰੋਟੀ, ਹੈ ਨਾ। ਤਾਂ ਹੁਣ ਭਾਵੇਂ ਜਿੰਨੀਆਂ ਮਰਜ਼ੀ ਦਾਲਾਂ ਸਬਜ਼ੀਆਂ ਨਾਲ ਵੀ ਖਾ ਲਈਏ, ਤਾਂ ਵੀ ਉਹ ਸਵਾਦ ਨਹੀਂ ਆਉਂਦਾ। ਉਦੋਂ ਰੋਟੀ ਹੁੰਦੀ ਸੀ ਇਕੱਲੀ ਵੀ ਖਾਣ ਨੂੰ, ਹੈ ਨਾ, ਹੋਰ ਕੁਛ ਨਹੀਂ ਸੀ ਹੁੰਦਾ। ਤਾਂ ਹੁਣ ਤਾਂ ਉਰਾ ਪਰਾ ਬਹੁਤ ਆ। ਤਾਂ ਉਦੋਂ ਆਪਾਂ ਰੋਟੀ ਖਾਂਦੇ ਹੁੰਦੇ ਸੀ ਮੱਖਣ ਨਾਲ ਜਾਂ ਲੱਸੀ ਨਾਲ ਖਾ ਲੈਣੀ ਜਾਂ ਦਹੀਂ 'ਚ ਸ਼ੱਕਰ ਪਾ ਕੇ ਖਾ ਲੈਣੀ, ਉਹ ਬੜੀ ਸਵਾਦ ਲੱਗਦੀ ਹੁੰਦੀ ਸੀ।
ਤੇ ਨਾਨਕਿਆਂ ਦੇ ਪਿੰਡ ਰਹਿ ਕੇ ਬੜਾ ਵਧੀਆ ਲੱਗਦਾ ਹੁੰਦਾ ਸੀ, ਹੈ ਨਾ।
ਹਾਂਜੀ।
ਇਹ ਕੋਈ ਡਿਮਾਂਡ ਤਾਂ ਹੁੰਦੀ ਨਹੀਂ ਨਾ ਉਦੋਂ, ਪੀਜ਼ਾ ਬਰਗਰ ਕੋਈ ਕੁਛ ਨਹੀਂ ਸੀ ਹੁੰਦਾ, ਉਹੀ ਰੋਟੀਆਂ ਖਾਣੀਆਂ, ਆਰਾਮ ਨਾਲ ਸੌਂ ਜਾਣਾ, ਤੇ ਉਦੋਂ ਕੋਈ ਹੀ ਮਹਿੰਗਾ ਨਹੀਂ ਸੀ ਨਾਨਕਿਆਂ ਦੇ ਰਹਿਣਾ ਤੇ ਨਾ ਉਹਨਾਂ ਨੂੰ ਰੱਖਣਾ ਹੀ ਮਹਿੰਗਾ ਪੈਂਦਾ ਸੀ।
ਕੁਛ ਨਹੀਂ ਸੀ ਹੁੰਦਾ। ਹਾਂਜੀ, ਹੋਰ ਕੀ, ਹਾਂ। ਹਾਂਜੀ, ਹਾਂਜੀ।
ਤੇ ਹੁਣ ਤਾਂ ਨਾ ਕੋਈ ਜਾ ਕੇ ਖੁਸ਼ ਆ ਨਾਨਕਿਆਂ ਦੇ ਤੇ ਨਾ ਰੱਖ ਕੇ ਖੁਸ਼ ਆ ਹੈ ਨਾ, ਕਿਉਂਕਿ ਨਿਆਣੇ ਦੀਆਂ ਡਿਮਾਂਡਾਂ ਹੀ ਬਹੁਤ
ਨਾ ਕੋਈ ਰੱਖ ਕੇ ਖੁਸ਼, ਖਰਚੇ ਬਹੁਤ ਆ, ਖਰਚੇ ਨਿਆਣਿਆਂ ਦੇ ਬਹੁਤ ਆ।
ਹਾਂ, ਬਹੁਤ ਖਰਚੇ ਆ, ਉਹ ਗੱਲਾਂ ਹੀ ਨਹੀਂ ਰਹੀਆਂ। ਛੋਟੇ ਛੋਟੇ ਹੁੰਦੇ ਸੀ, ਜੇ ਭੂਆ ਜਾਂ ਮਾਸੀ ਨੇ ਆਉਣਾ ਤੇ ਚਾਅ ਚੜ੍ਹ ਜਾਣਾ ਹੈ ਨਾ, ਜਦੋਂ ਉਹਨਾਂ ਨੇ ਆਉਣਾ ਤੇ ਸਾਰਿਆਂ ਨੇ ਆਲੇ ਦੁਆਲੇ ਬਹਿ ਜਾਣਾ ਤੇ ਫੇਰ ਗੱਲਾਂ ਬਾਤਾਂ ਮਾਰਨੀਆਂ ਤੇ ਗਲੀ ਮੁਹੱਲੇ 'ਚ ਵੀ ਜਾ ਕੇ ਦੱਸ ਕੇ ਆਉਣਾ, ਅੱਜ ਸਾਡੀ ਭੂਆ ਆਈ ਹੈ।
ਹਾਂਜੀ।
ਹੈ ਨਾ। ਤੇ ਉਹ ਭੂਆ ਦੇ ਕੋਲ ਭਾਵੇਂ ਕੁਛ ਨਹੀਂ ਸੀ ਹੁੰਦਾ, ਉਹਨਾਂ ਵੇਲਿਆਂ 'ਚ ਕਿਹੜਾ ਕੋਈ ਐਡੀਆਂ ਚੀਜ਼ਾਂ ਹੁੰਦੀਆਂ, ਜੇ ਗੁੜ ਕਿਸੇ ਨੇ ਲੈ ਆਉਣਾ, ਕਿਸੇ ਨੇ ਖੰਡ ਲੈ ਆਉਣੀ, ਜਾਂ ਕਿਸੇ ਨੇ ਘਰ ਦੀਆਂ ਚੀਜ਼ਾਂ ਹੁੰਦੀਆਂ ਸੀ।
ਘਰ ਦੀਆਂ ਚੀਜ਼ਾਂ ਹੀ ਹੁੰਦੀਆਂ ਸੀ। ਹਾਂਜੀ, ਹਾਂ, ਕਿਸੇ ਦੇ।
ਉਹਨਾਂ ਨੇ ਕਿਹੜਾ ਕੋਈ ਪੀਜ਼ੇ, ਬਰਗਰ ਜਾਂ ਸਮੋਸੇ ਲੈ ਕੇ ਆਉਣੇ ਹੁੰਦੇ ਨਾ, ਉਦੋਂ ਕੋਈ ਖਾਂਦਾ ਸੀ, ਉੱਦਾਂ ਹੀ ਆਉਣਾ।
ਹਾਂਜੀ, ਹਾਂ। ਹਾਂ।
ਜੇ ਨਹੀਂ ਵੀ ਕੁਛ ਹੁੰਦਾ ਸੀ ਤੇ ਉਹਨਾਂ ਦੇ ਜਿਹੜੇ ਬੋਲ ਹੁੰਦੇ ਸੀ ਉਹੀ ਮਠਿਆਈਆਂ ਵਰਗੇ ਸੀ।
ਸਹੀ ਗੱਲ ਆ।
ਹੱਥ ਭਾਵੇਂ ਖਾਲੀ ਵੀ ਹੋਣ, ਪਰ ਉਹਨਾਂ ਦੇ ਬੋਲ ਮਠਿਆਈਆਂ ਵਰਗੇ ਹੁੰਦੇ ਸੀ, ਦਿਲੋਂ ਪਿਆਰ ਕਰਦੀਆਂ ਸੀ। ਤੇ ਅੱਜ ਇੱਦਾਂ ਵੀ ਹੱਥਾਂ 'ਚ ਬਹੁਤ ਕੁਛ ਫੜਿਆ ਹੁੰਦਾ ਹੈ ਜਿੰਨੇ ਵੀ ਤੁਹਾਡੇ ਪ੍ਰਾਹੁਣੇ ਆਉਂਦੇ, ਰਿਸ਼ਤੇਦਾਰ, ਪਰ ਦਿਲਾਂ 'ਚ ਕੁਛ ਨਹੀਂ। ਪਿਆਰ ਵੱਡੀ ਗੱਲ ਹੈ ਪਿਆਰ ਦੀ।
ਸਹੀ ਗੱਲ।
ਹਾਂ, ਤੇ ਉਹ ਚੀਜ਼ਾਂ ਨੂੰ ਕੀ ਆ, ਹੁਣ ਜਦੋਂ ਤੁਹਾਡੇ ਘਰ ਕੋਈ ਪ੍ਰਾਹੁਣਾ ਆਉਂਦਾ, ਕੋਈ ਵੀ ਆਵੇ, ਭੂਆ, ਮਾਸੀ, ਤਾਈ, ਚਾਚੀ, ਤੇ ਸਾਰੇ ਜਾਣੇ ਪਹਿਲਾਂ ਉਹਦੇ ਹੱਥਾਂ ਵੱਲ ਦੇਖਦੇ ਰਹਿੰਦੇ, ਲੈ ਕੇ ਕੀ ਆਈ ਹੈ।
ਸਹੀ ਗੱਲ ਆ। ਜੇ ਨਹੀਂ ਲੈ ਕੇ ਆਈ, ਉਹਨੂੰ ਪਿਆਰ ਵੀ ਨਹੀਂ ਦੇਣਾ।
<laughs> ਪਿਆਰ ਵੀ ਨਹੀਂ ਦੇਣਾ।
<laughs> ਵੀ ਜੇ ਕੋਈ ਕੁੜੀ ਆ ਗਈ, ਆਪਣੇ ਪੇਕਿਆਂ ਦੇ ਆ ਗਈ, ਨਾਨਕਿਆਂ ਦੇ ਆ ਗਈ, ਭੂਆ ਦੇ ਚਲ ਗਈ ਆ ਜਾਂ ਕਿਤਾ ਵੀ ਆਪਾਂ ਰਿਸ਼ਤੇਦਾਰੀ ਚਲ ਗਈ ਆ, ਜੇ ਉਹ ਕੁਛ ਲੈ ਕੇ ਨਹੀਂ ਆਈ ਤਾਂ ਉਹਨੂੰ ਪਿਆਰ ਵੀ ਨਹੀਂ ਦੇਣਾ।
ਹਾਂ। ਹੂੰ ਹੂੰ ਪਿਆਰ ਵੀ ਨਹੀਂ ਦੇਣਾ, ਸਹੀ ਗੱਲ ਆ।
ਇਹ ਵੀ ਦੇਖਣਾ ਵੀ ਉਹ ਲੈ ਕੇ ਕੀ ਆਈ ਆ।
ਹੁਣ ਲੈ ਕੇ ਗਈ ਆ, ਹੁਣ ਤਾਂ ਇੱਦਾਂ ਦਾ ਚੱਲ ਪਿਆ ਹੈ ਨਾ, ਉਹ ਪਿਆਰ ਨਹੀਂ ਰਹਿ ਗਿਆ, ਉਹ ਗੱਲਾਂ ਬਾਤਾਂ ਨਹੀਂ ਰਹਿ ਗਈਆਂ।
ਸਹੀ ਗੱਲ ਹੈ।
ਉਹਨਾਂ ਦਿਨਾਂ 'ਚ ਜਦੋਂ ਕਿਤੇ ਮੀਂਹ ਨਹੀਂ ਸੀ ਨਾ ਪੈਂਦਾ ਹੁੰਦਾ, ਤੇ ਫਿਰ ਉਹ ਇੱਕ ਗੀਤ ਜਿਹਾ ਗਾਉਂਦੇ ਹੁੰਦੇ ਸੀ, ਰੱਬਾ ਰੱਬਾ
ਹਾਂਜੀ, ਉਹ ਹਾਂ, ਮੀਂਹ ਬਰਸਾ ਸਾਡੀ ਕੋਠੀ ਦਾਣੇ ਪਾ।
ਦਾਣੇ ਪਾ।
<laughs> ਸਾਰੇ ਬੱਚੇ ਗਾਉਂਦੇ ਹੁੰਦੇ ਸੀ।
ਤੇ ਨਾਲ ਹੋਰ ਵੀ ਕੁਛ ਕਹਿੰਦੇ ਹੁੰਦੇ, ਕਾਲੇ ਕਾਲੇ ਰੋੜ ਕੀ
<chuckles> ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ।
ਕਾਲੇ <laughs> ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜ਼ੋਰ ਜ਼ੋਰ ਜ਼ੋਰੋ ਜ਼ੋਰ।
ਏਦਾਂ ਸਾਰੇ ਬੱਚੇ ਗਾਉਂਦੇ ਹੁੰਦੇ ਸੀ। ਕਾਲੇ ਰੋੜ ਜੋਰੋ ਜੋਰ।
ਤੇ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ।
ਹਾਂ।
ਦੇਖ ਲਓ, ਉਹ ਮਤਲਬ ਕਿੰਨੀਆਂ ਵਧੀਆ ਗੱਲਾਂ ਹੁੰਦੀਆਂ ਸੀ।
ਉਹਦੇ ਨਾਲ ਹੀ ਕਈ ਵਾਰੀ ਮੀਂਹ ਜਦੋਂ ਜ਼ੋਰ ਨਾਲ ਆ ਜਾਣਾ, ਕਹਿਣਾ ਦੇਖਿਆ ਸੁਣ ਲਈ ਆ, ਬਾਬੇ ਨੇ ਸੁਣ ਲਈ, ਰੱਬ ਨੇ ਸੁਣ ਲਈ, ਮੀਂਹ ਆ ਗਿਆ, ਜ਼ੋਰ ਨਾਲ ਆ ਗਿਆ, ਹੈ ਨਾ, ਕਾਲਾ ਬੱਦਲ ਆ ਗਿਆ।
ਹੂੰ ਹੂੰ ਬਿਲਕੁਲ।
ਤਾਂ ਫਿਰ ਜੇ ਕਿਤੇ ਮੀਂਹ ਪੈਣੋਂ ਹਟਣਾ ਹੀ ਨਹੀਂ, ਹਟਣਾ ਹੀ ਨਹੀਂ, ਤਾਂ ਲਗਾਤਾਰ ਝੜੀ ਲੱਗ ਜਾਣੀ, 8-8 ਦਿਨ ਝੜੀ ਲੱਗੀ ਰਹਿਣੀ।
ਹੂੰ ਨਹੀਂ ਲੱਗਦੀਆਂ ਨਹੀਂ ਹੁਣ ਤਾਂ ਝੜੀਆਂ।
ਹੁਣ ਤਾਂ ਉੱਦਾਂ ਦੀਆਂ ਝੜੀਆਂ ਲੱਗਦੀਆਂ ਹੀ ਨਹੀਂ, ਤਾਂ ਕੋਠੇ ਚੋਣ ਲੱਗ ਪੈਣੇ, ਤਾਂ ਕਿਸੇ ਨੇ ਕੋਠੇ 'ਤੇ ਚੜ੍ਹਿਆ ਹੋਣਾ, ਗੁਆਂਢੀਆਂ ਦੇ ਵੀ ਕੋਠੇ ਚੜ੍ਹੇ ਹੋਣਾ, ਮਿੱਟੀ ਦਾ ਕੜਾਹੀਆ ਲੈ ਕੇ।
ਹੂੰ ਕੱਚੇ ਕੋਠੇ ਹੁੰਦੇ ਸੀਗੇ ਤੇ ਉਹ ਚੋਣ ਲੱਗ ਪੈਂਦੇ ਹੁੰਦੇ ਸੀ, ਫਿਰ ਮਿੱਟੀ ਪਾ ਦੇਣੀ।
ਹਾਂਜੀ। ਹੂੰ ਹੂੰ। ਸਾਰਿਆਂ ਨੇ ਆਪੋ ਆਪਣੇ ਕੋਠਿਆਂ 'ਤੇ ਮਿੱਟੀ ਪਾਉਂਦੇ ਹੋਣਾ, ਕਹਿਣਾ ਸਾਡਾ ਵੀ ਕੋਠਾ ਚੋਣ ਲੱਗ ਗਿਆ ਹੁਣ, ਸਾਡਾ ਵੀ ਕੋਠਾ ਚੋਣ ਲੱਗ ਗਿਆ।
ਹੂੰ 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 ਹੂੰ
ਹੁਣ ਤਾਂ ਤਕਰੀਬਨ ਲੈਂਟਰ ਪੈ ਗਿਆ ਸਾਰੇ ਪਾਸੇ, ਉਦੋਂ ਕੋਠੇ ਵੀ ਕੱਚੇ ਹੁੰਦੇ ਸੀਗੇ।
ਸਹੀ ਗੱਲ ਆ। ਕੋਠਿਆਂ ਦੇ ਉੱਤੇ ਘਾਹ ਉੱਗ ਜਾਂਦਾ ਹੁੰਦਾ ਸੀ ਐਡਾ ਐਡਾ।
ਹਾਂਜੀ, ਜਿਹੜਾ ਘਾਹ ਉੱਗ ਜਾਂਦਾ ਹੁੰਦਾ ਸੀਗਾ ਬਰਸਾਤਾਂ ਵਿੱਚ, ਹਨਾ।
ਹੂੰ
ਤਾਂ ਉਹ ਜਦੋਂ ਮੀਂਹ ਹਟਣਾ ਹੀ ਨਹੀਂ, ਹਟਣਾ ਹੀ ਨਹੀਂ ਨਾ, ਤਾਂ ਫਿਰ ਉਹ ਬੁਲਬੁਲਿਆਂ ਵਾਲਾ ਮੀਂਹ ਸ਼ੁਰੂ ਹੋ ਜਾਣਾ ਤੇ ਬੁੜੀਆਂ ਨੇ ਕਹਿਣਾ ਇਹ ਬੁਲਬੁਲਿਆਂ ਵਾਲਾ ਮੀਂਹ ਜੇ ਪੈਣ ਲੱਗ ਪਿਆ, ਹੁਣ ਨਹੀਂ ਇਹ ਹਟਣਾ, ਹੁਣ ਤਾਂ ਝੜੀ ਲੱਗ ਗਈ ਆ ਬਸ।
ਹੂੰ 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 ਝੜੀ ਲੱਗ ਗਈ ਆ।
ਹੁਣ ਨਾ ਵਿਹੜੇ 'ਚ ਮਾਂਹ ਦੱਬੋ, ਕਹਿਣਾ ਮਾਂਹ ਦੱਬੋ ਤਾਂ ਫੇਰ ਹਟਣਾ ਆ ਮੀਂਹ।
ਹੂੰ ਹੂੰ ਹੂੰ
ਤਾਂ ਫੇਰ ਮਾਂਹ ਦੱਬਣੇ ਕਿਸੇ ਨੇ, ਕਿਸੇ ਨੇ ਕਿੱਲੋ ਦਾ ਵੱਟਾ ਕਹਿਣਾ ਸੇਰ ਵੱਟਾ ਸਿੱਟੋ ਹਨਾ ਵਿਹੜੇ ਦੇ ਵਿੱਚ, ਤਾਂ ਉਹ ਫੇਰ ਮੀਂਹ ਹਟਣਾ ਆ।
ਹੂੰ ਫੇਰ ਮੀਂਹ ਹਟਣਾ, ਹਨਾ।
ਤਾਂ ਇੱਦਾਂ ਬੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਜਿਹੜੀਆਂ ਪੁਰਾਣੀਆਂ ਗੱਲਾਂ ਹੁੰਦੀਆਂ, ਸੋਚ ਕੇ ਆਉਂਦਾ ਕਿ ਉਦੋਂ ਮੀਂਹ ਵੀ ਜ਼ਿਆਦਾ ਪੈਂਦੇ ਸੀਗੇ, ਤਾਂ ਬੜੇ ਇੱਦਾਂ ਦੇ ਨੁਸਖੇ ਹੁੰਦੇ ਸੀ ਸਿਆਣਿਆਂ ਦੇ, ਹੈ ਨਾ। ਤਾਂ ਜੇ ਕਿਸੇ ਦੇ ਵਿਆਹ ਹੋਣਾ ਕਿਸੇ ਕੁੜੀ ਦਾ ਰੱਖਿਆ, ਤਾਂ ਮੀਂਹ ਪੈਣਾ ਸ਼ੁਰੂ ਹੋ ਜਾਣਾ ਤਾਂ ਕਹਿਣਾ ਮਾਂਹ ਦੱਬੋ ਪਹਿਲਾਂ, ਵੀ ਮੀਂਹ ਹਟੇ ਤਾਂ ਕੁੜੀ ਦਾ ਵਿਆਹ ਸੋਹਣਾ ਸੋਹਣਾ ਹੋ ਜਾਵੇ। ਤਾਂ ਕਿਉਂਕਿ ਸਾਰੇ ਬਾਹਰ ਹੀ ਵਿਆਹ ਕਰਦੇ ਹੁੰਦੇ ਸੀ, ਏਦਾਂ ਵਿਹੜਿਆਂ ਦੇ ਵਿੱਚ ਹੀ ਕਨਾਤਾਂ ਤੰਬੂ ਲਾਏ ਹੁੰਦੇ ਸੀ ਸਾਰਿਆਂ ਨੇ, ਜਿੱਦਾਂ ਹਨਾ ਉਹ ਚਾਨਣੀਆਂ ਕਨਾਤਾਂ, ਤਾਂ ਉਹ ਚੋਣ ਲੱਗ ਪੈਣੀਆਂ, ਕਹਿਣਾ ਵਿਆਹ ਤਾਂ ਕੰਮ ਖਰਾਬ ਹੋ ਗਿਆ। ਤਾਂ ਅੱਗੇ ਪੈਲਸ ਨਹੀਂ ਹੁੰਦੇ ਸੀਗੇ ਵੱਡੇ ਵੱਡੇ, ਐਡੇ ਐਡੇ ਹਾਲ ਨਹੀਂ ਹੁੰਦੇ ਸੀ, ਤਾਂ ਘਰਾਂ 'ਚ ਹੀ ਵਿਆਹ ਕਰਦੇ ਸੀ ਕੁੜੀਆਂ ਦੇ। ਤੇ ਜੇ ਮੀਂਹ ਨਾ ਪੈਣਾ ਤਾਂ ਫੇਰ ਕਹਿਣਾ ਦਲੀਆ ਵੰਡੋ, ਹਨਾ। ਤਾਂ ਫੇਰ ਮੀਂਹ ਨਹੀਂ ਪੈਣਾ, ਗਰਮੀਆਂ ਸਾਰੀਆਂ ਮੀਂਹ ਨਹੀਂ ਪੈਣਾ, ਤਾਂ ਫੇਰ ਕਹਿਣਾ ਹੁਣ ਦਲੀਆ ਵੰਡੋ ਤਾਂ ਬਾਬਾ ਖੁਸ਼ ਹੋਵੇ, ਰੱਬ ਖੁਸ਼ ਹੋਵੇ, ਤਾਂ ਫੇਰ ਮੀਂਹ ਪਊਗਾ। ਬੜੀਆਂ ਚੀਜ਼ਾਂ ਪੁਰਾਣੀਆਂ ਯਾਦ ਆਉਂਦੀਆਂ ਜਦੋਂ ਫਿਰ ਸੋਚੀਦਾ ਆ ਵੀ ਵਾਕਈ ਉਹ ਟਾਈਮ ਬਹੁਤ ਵਧੀਆ ਸੀ।
ਉਹ ਕੁੜੀਆਂ ਇੱਕ ਗਾਣਾ ਵੀ ਗਾਉਂਦੀਆਂ ਹੁੰਦੀਆਂ ਸੀ, ਕਿਹੜੇ, ਕਿੱਕਲੀ ਕਲੀਰ ਦੀ,
ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ।
ਕਿੱਕਲੀ ਕਲੀਰ ਦੀ, ਦੁਪੱਟਾ ਮੇਰੇ,
ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ
ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ।
<laughs>
ਇਹ ਪੁਰਾਣੇ ਦੇਖੋ ਇਦਾਂ ਦੇ ਜਿਹੜੇ ਗੀਤ ਆ, ਮਤਲਬ ਹਨਾ ਗਾਉਂਦੇ ਹੁੰਦੇ ਸੀ। ਇਹ ਕਲਚਰ ਨਾਲ, ਸਾਡੇ punjabi culture ਇਸ ਲਈ ਪਿਆਰ ਨਾਲ ਮਿਲੋ ਸਾਰੇ ਜਣੇ।
ਨਾਲ ਜੁੜੇ ਆ।
ਇਹੀ ਸਾਡਾ ਅੱਜ ਦਾ ਮੈਸੇਜ ਸੀਗਾ, ਇਹੀ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ ਸੀਗੀਆਂ। ਤੇ ਹੁਣ ਆਪਾਂ ਪਾਉਂਦੇ ਅੱਜ ਦੀ ਬਾਤ।
ਠੰਡਾ ਠੰਡਾ ਪਾਣੀ ਵਿੱਚ ਰਹਿੰਦੀ ਨੂਰਾਂ ਰਾਣੀ।
ਲਓ ਜੀ, ਅੱਜ ਦੀ ਬਾਤ ਆ ਇਹ। ਇਹ ਹੁਣ ਤੁਸੀਂ ਬੁੱਝਣੀ ਆ ਤੇ ਇਹਦੇ ਬਾਤ ਦੇ ਬਹਾਨੇ ਨਾਲ ਆਪਾਂ ਫੇਰ ਮਿਲਣਾ ਆ, ਫੇਰ ਇਦਾਂ ਹੀ ਗੱਲਾਂ ਬਾਤਾਂ ਕਰਨੀਆਂ। ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਹਫ਼ਤੇ। ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ